ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ mann ਇੱਕ ਭੀੜ ਦੇ ਵਿੱਚ, ਜਿਸ ਭੀੜ ਦੇ ਵਿੱਚ ਇੱਕ ਬਾਬੇ ਨੂੰ ਤਾਂ ਉਹਨਾਂ ਦੇ, ਸਾਡੇ ਮੁੱਖ ਮੰਤਰੀ ਦੇ ਬਾਡੀਗਾਰਡ ਨੇ ਇੱਕ ਬਾਬੇ ਨੂੰ ਤਾਂ ਜੱਫਾ ਪਾ ਕੇ ਰੋਕਿਆ ਹੋਇਆ ਸੀ, ਪਰ ਦੂਜੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਕੀ ਕਰ ਰਹੇ ਨੇ? ਉਹਨਾਂ ਨੇ ਇੱਕ ਬੀਬੀ ਨੂੰ ਜੱਫਾ ਪਾਇਆ ਹੋਇਆ। ਜੱਫਾ ਮਤਲਬ ਉਹਨਾਂ ਨੇ ਆਪਣੀਆਂ, ਬੀਬੀ ਰੋ ਰਹੀ ਆ ਤੇ ਮੁੱਖ ਮੰਤਰੀ ਭਗਵੰਤ ਸਿੰਘ mann ਉਸ ਬੀਬੀ ਨੂੰ ਦਿਲਾਸਾ ਦੇ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਮੈਨੂੰ ਹੈਰਾਨੀ ਹੋਈ ਇਹ ਦੇਖ ਕੇ ਕਿ ਉਹੀ ਬੀਬੀ ਦਾ ਜਿਹੜਾ ਕਲਿੱਪ ਹੈ ਨਾ, ਉਹ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਹੋਇਆ। ਸਭ ਤੋਂ ਵੱਡੀ ਹੈਰਾਨੀ ਮੈਨੂੰ ਅੱਜ ਸਵੇਰੇ ਹੋਈ, ਜਦੋਂ ਚੰਗੀ ਤਰ੍ਹਾਂ ਉਹ ਫੋਟੋ ਜ਼ੂਮ ਕਰਕੇ ਦੇਖੀ ਤਾਂ ਬੀਬੀ ਦੇ ਗਲੇ ਵਿੱਚ ਇੱਕ ਪਟਾ ਪਾਇਆ ਹੋਇਆ। ਹੁਣ ਪਟੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੌਣ ਪਾਉਂਦੇ ਨੇ, ਹਨਾ? ਔਰ ਉਹ ਪਟੇ ਤੋਂ ਬਾਅਦ ਜਦੋਂ ਉਹਨੂੰ ਵੀ ਖੰਗੋਲਿਆ ਚੰਗੀ ਤਰ੍ਹਾਂ ਛਾਨਣੀ ਦੇ ਵਿੱਚ, ਤਾਂ ਪਤਾ ਲੱਗਿਆ ਕਿ ਜਿਹੜੀ ਇਹ ਬੀਬੀ ਹੈ ਨਾ, ਇਹ ਆਮ ਆਦਮੀ ਪਾਰਟੀ ਦੀ ਹੀ ਵਰਕਰ ਹੈ। ਉਸ ਤੋਂ ਜ਼ਿਆਦਾ ਜਦੋਂ ਫੇਰ ਛਾਨਣੀ ਦੇ ਵਿੱਚ ਉਹ ਫੋਟੋ ਲਗਾਈ ਤਾਂ ਪਤਾ ਲੱਗਿਆ ਕਿ ਉਹ ਬੀਬੀ ਜਿਹੜੇ ਹਲਕੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ mann ਜਿਹੜੇ ਏਰੀਏ ਦੇ ਵਿੱਚ ਹੜ੍ਹ ਪੀੜਤ ਲੋਕਾਂ ਨੂੰ ਦਿਲਾਸਾ ਦੇਣ ਲਈ ਪਹੁੰਚੇ ਹੋਏ ਸੀ, ਉਹ ਬੀਬੀ ਤਾਂ ਉਸ ਏਰੀਏ ਦੀ ਹੈ ਹੀ ਨਹੀਂ। ਉਹ ਬੀਬੀ ਤਾਂ ਰਹਿਣ ਵਾਲੀ ਕਿਸੇ ਹੋਰ ਪਾਸੇ ਦੀ, ਤੇ ਜਾਣਕਾਰੀ ਇਹ ਮਿਲੀ ਕਿ ਬੀਬੀ ਦੀ ਤਾਂ ਆਲੀਸ਼ਾਨ ਕੋਠੀ ਬਹੁਤ ਘੈਂਟ ਹੈ। ਮਤਲਬ ਮੈਨੂੰ ਸੋਚ ਜਿਹੀ ਪੈ ਗਈ ਕਿ Punjab ਸਿਆਂ, ਤੂੰ ਤਾਂ ਇਸ ਵਕਤ ਹੜ੍ਹ ਦੇ ਹਾਲਾਤਾਂ ਵਿੱਚ ਇੰਨਾ ਜ਼ਿਆਦਾ ਡੁੱਬ ਗਿਆ ਕਿ ਪਤਾ ਨਹੀਂ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਉਹ ਕਿੰਨੇ ਸਾਲਾਂ ਦੇ ਵਿੱਚ ਉਹਨਾਂ ਦਾ ਜੀਵਨ ਪੱਧਰ ਉੱਪਰ ਆਏਗਾ। ਪਰ ਜਿਸ ਤਰ੍ਹਾਂ ਹੀ ਮੁੱਖ ਮੰਤਰੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਉਹ ਫੋਟੋ ਔਰ ਉਹਨਾਂ ਦੀ ਉਹ ਵੀਡੀਓ ਜਿਸ ਦੇ ਵਿੱਚ ਉਹ ਬੀਬੀ ਨੂੰ ਜੱਫੀ ਪਾ ਕੇ ਦਿਲਾਸਾ ਦੇ ਰਹੇ ਨੇ ਨਾ, ਉਹਨੇ ਮੈਨੂੰ ਵੀਡੀਓ ਦੇ ਜ਼ਰੀਏ, ਕੈਮਰੇ ਦੇ ਜ਼ਰੀਏ ਇਹ ਗੱਲ ਆਖਣ ਨੂੰ ਮਜਬੂਰ ਕਰ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਸਿੰਘ mann, ਜਦੋਂ ਵੀ ਤੁਸੀਂ ਲੋਕਾਂ ਨੂੰ ਮਿਲਣ ਲਈ ਜਾਂਦੇ ਹੋ, ਹੈ ਨਾ, ਤਾਂ ਇੱਕ ਵਾਰੀ ਇਹ ਤੁਹਾਨੂੰ ਯਾਦ ਹੋਏਗਾ ਕਿ ਅਧਿਆਪਕਾਂ ਦਾ ਧਰਨਾ ਸੀ, ਤੁਸੀਂ ਉਸ ਧਰਨੇ ਵਿੱਚ ਵੀ ਇੱਕ ਬੀਬੀ ਨੂੰ ਜੱਫੀ ਪਾਈ ਸੀ, ਹੈ ਨਾ? ਦੇਖੋ, ਇਹਨੂੰ ਜੱਫੀ ਪਾਣਾ ਹੀ ਕਹਿੰਦੇ ਆ। ਤੁਹਾਨੂੰ ਬੰਦੇ ਨਹੀਂ ਦਿਖਦੇ? ਤੁਹਾਨੂੰ ਸੱਜੇ ਖੱਬੇ ਜਿਹੜਾ ਬੁੱਢੇ ਨੂੰ ਤੁਹਾਡੇ ਬੋਡੀਗਾਰਡਾਂ ਨੇ ਜੱਫਾ ਪਾਇਆ, ਤੁਹਾਨੂੰ ਵਿਚਾਰਾ ਬਜ਼ੁਰਗ ਨਹੀਂ ਦਿਖਿਆ ਵੀ ਉਹ ਬਜ਼ੁਰਗ ਨੂੰ ਤੁਸੀਂ ਮਿਲੋ? ਕਦੇ ਬਜ਼ੁਰਗ ਦਾ ਹੱਥ ਫੜਿਆ ਤੁਸੀਂ? ਤੁਸੀਂ ਜਦੋਂ ਵੀ ਤੁਹਾਡੀ ਵੀਡੀਓ ਆਉਂਦੀ ਹੈ ਨਾ ਬਾਈ ਜੀ, ਤੁਹਾਨੂੰ ਪਤਾ ਨਹੀਂ ਆਪਣੀਆਂ ਭੈਣਾਂ ਨਾਲ ਇੰਨੀ ਮਿਹਰ ਕਾਹਤੇ ਹੋ ਜਾਂਦੀ ਹੈ ਕਿ ਤੁਸੀਂ ਬੀਬੀਆਂ ਦੇਖਦੇ ਨਹੀਂ ਤੇ ਤੁਸੀਂ ਉਹਨਾਂ ਨੂੰ ਸਾਂਤਵਨਾ ਐ ਪਹਿਲਾਂ ਹੱਥ ਫੜਦੇ ਹੋ, ਫਿਰ ਐ ਕਰਦੇ ਹੋ, ਫਿਰ ਉਹਨਾਂ ਨੂੰ ਸਾਂਤਵਨਾ ਦੇਣ ਲਈ ਗਲੇ ਲਾ ਲੈਂਦੇ ਹੋ। ਮੇਰੀ ਤਾਂ ਸਮਝ ਤੋਂ ਬਾਹਰ ਹੈ ਕਿ ਤੁਸੀਂ ਕਰਦੇ ਕੀ ਹੋ। ਕਾਸ਼ ਤੁਸੀਂ ਇਹਨਾਂ ਬੀਬੀਆਂ ਵੱਲ ਜਿਹੜਾ ਇੰਨਾ ਧਿਆਨ ਦਿੰਦੇ ਹੋ ਨਾ, ਇਹਨਾਂ ਬੀਬੀਆਂ ਵੱਲ ਧਿਆਨ ਦੇਣ ਦੀ ਥਾਂ ਕਰੀਬ ਜਿਹੜੇ ਤੁਹਾਡੇ 3.5 ਸਾਲ ਹੋ ਗਏ ਨੇ ਸੱਤਾ ਤੇ ਕਾਬਜ ਹੋਏ ਨੂੰ, ਤੁਸੀਂ Punjab ਵੱਲ ਧਿਆਨ ਦਿੱਤਾ ਹੁੰਦਾ ਨਾ, ਤਾਂ ਅੱਜ Punjab ਦੇ ਵਿੱਚ ਹੜ੍ਹ ਦੇ ਨਾਲ ਸਾਡੇ Punjab ਨੂੰ ਇੰਨਾ ਨੁਕਸਾਨ ਨਹੀਂ ਸੀ ਹੋਣਾ। ਅੱਜ ਜੇਕਰ ਗੱਲ ਕੀਤੀ ਜਾਵੇ ਨਾ Punjab ਦੇ ਇਹਨਾਂ ਹੜ੍ਹਾਂ ਦੇ ਨੁਕਸਾਨ ਦੀ, ਤਾਂ ਮੁੱਖ ਮੰਤਰੀ ਭਗਵੰਤ ਸਿੰਘ mann ਇਹ ਨੁਕਸਾਨ ਦਾ ਕੋਈ ਜ਼ਿੰਮੇਵਾਰ ਨਹੀਂ ਹੈ। ਇਹ ਜ਼ਿੰਮੇਵਾਰੀ ਤਾਂ ਬਾਈ ਜੀ ਤੁਹਾਡੇ ਹੀ ਸਿਰ ਦੇ ਉੱਤੇ ਵੱਜਣੀ ਹੈ, ਕਿਉਂਕਿ ਜਿਹੜਾ ਘਰ ਦਾ ਮੋਢੀ ਹੁੰਦਾ ਨਾ, ਘਰ ਦਾ ਨੁਕਸਾਨ ਹੁੰਦਾ ਤਾਂ ਮੋਢੀ ਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਸਾਡੇ Punjab ਦਾ ਮੋਢੀ ਕੌਣ ਹੈ? ਤੁਸੀਂ। ਹੁਣ ਆਹ ਬੀਬੀਆਂ ਨੂੰ ਜਿਹੜੇ ਤੁਸੀਂ ਹੈ ਨਾ, ਆਹ ਕਲਿੱਪ ਵਾਲੀ ਬੀਬੀ ਨੂੰ ਤੁਸੀਂ ਇੰਨੀ ਸਾਂਤਵਨਾ ਦਿੱਤੀ ਕਿ ਬੀਬੀ, ਤਾਂ ਬੀਬੀ ਵੀ ਕਹਿ ਰਹੀ ਹੈ, ਅਸੀਂ ਬਹੁਤ ਗਰੀਬ ਹਾਂ, ਸਾਡਾ ਬਹੁਤ ਨੁਕਸਾਨ ਹੋ ਰਿਹਾ ਹੈ, ਸਾਡੇ ਇੱਥੇ ਪੁੱਲ ਲਾ ਦਿਓ। ਬਾਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਮੇਰੇ ਵੱਡੇ ਵੀਰ, ਜੇ ਮੇਰੀ ਵੀਡੀਓ ਤੇਰੇ ਤੱਕ ਪਹੁੰਚਦੀ ਹੈ ਨਾ, ਮੇਰੀ ਤੈਨੂੰ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਪਹਿਲਾਂ ਤਾਂ ਇਹ ਬੀਬੀਆਂ ਨੂੰ ਥੋੜ੍ਹੇ ਪਰੇ ਕਰਨਾ ਸਿੱਖ ਲੈ। ਕਿਤੇ ਇੰਜ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਵੱਡੀ ਭਾਬੀ, ਉਹ ਤਾਂ ਤੈਨੂੰ ਛੱਡ ਕੇ ਪਹਿਲਾਂ ਹੀ ਆਲਰੇਡੀ ਚਲੀ ਗਈ, ਹੁਣ ਕਿਤੇ ਇੰਜ ਨਾ ਹੋਵੇ, ਬਹੁਤ ਸੋਹਣੀ ਹੈ ਮੇਰੀ ਛੋਟੀ ਭਾਬੀ, ਮੇਰੀ ਡਾਕਟਰਨੀ ਗੁਰਪ੍ਰੀਤ ਕੌਰ ਭਾਬੀ ਬਹੁਤ ਸੋਹਣੀ ਹੈ, ਪਰ ਆ ਜਿਹੜਾ ਤੇਰਾ ਜੱਫੇ ਪਾਉਣ ਵਾਲਾ ਜਿਹੜਾ ਹੈ ਤੇਰੀ ਕਲਾਕਾਰੀ ਕਰਦਾ ਨਾ, ਕਿਤੇ ਇੰਜ ਨਾ ਹੋਵੇ ਕਿ ਗੁਰਪ੍ਰੀਤ ਭਾਬੀ ਵੀ ਨਾ ਫਿਰ ਤੈਨੂੰ ਛੱਡ ਕੇ ਕਿਤੇ ਪਹਿਲੀ ਭਾਬੀ ਵਾਂਗੂ ਕਿਨਾਰੇ ਹੋ ਕੇ ਬੈਠ ਜਾਵੇ। ਸੋਚ ਲੈ, ਕਿਉਂਕਿ Punjab ਦੇ ਵਿੱਚ ਨਾਟਕਬਾਜ਼ੀ ਲੋਕ ਸਮਝਦੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੂੰ ਇੱਕ ਜ਼ਿੰਮੇਵਾਰ ਇਨਸਾਨ ਹੈ, ਦੂਸਰੀ ਧੀ ਦਾ ਬਾਪ ਬਣਿਆ ਹੋਇਆ। ਸੋ ਇਹ ਕਲਾਕਾਰੀ ਛੱਡ ਦੇ, ਉਹ ਕਲਾਕਾਰੀ ਨਾ ਕਰ, Punjab ਦਾ ਧਿਆਨ ਕਰ। ਔਰਤਾਂ ਜੇਕਰ ਰੋਂਦੀਆਂ ਪਿੱਟਦੀਆਂ ਆਉਂਦੀਆਂ ਨੇ, ਜਿਹੜੀਆਂ ਜੈਨੂਅਨ ਲੋਕ ਦੁਖੀ ਨੇ, ਉਹਨਾਂ ਕੋਲ ਪਹੁੰਚ। ਆ ਜਿਹੜੇ ਤੂੰ ਵਲੰਟੀਅਰਾਂ ਨੂੰ ਆਪਣੇ ਆਲੇ ਦੁਆਲੇ ਕਰਕੇ, ਬੀਬੀਆਂ ਨੂੰ, ਇਹਨਾਂ ਨੂੰ ਬਹਾਨੇ ਨਾਲ ਹੱਥ ਫੜ ਕੇ ਫਿਰ ਉਹਨਾਂ ਨੂੰ ਤੂੰ ਗਲੇ ਨਾਲ ਲਾ ਕੇ ਸਾਂਤਵਨਾ ਦਿੰਦਾ ਨਾ, ਡਰਾਮਾ ਛੱਡ ਦੇ, ਛੱਡ ਦੇ, ਛੱਡ ਦੇ।